ਜੈ ਸ਼ੰਕਰ ਦੀ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਹਾਂ ਜੀ ਹਰੀਧਾਮ ਮੰਦਿਰ ਦਮੂਹਾ ਵਿਖੇ ਤੇ ਅੱਜ ਤੁਹਾਨੂੰ ਇੱਥੋਂ ਦੇ ਇਤਿਹਾਸ ਬਾਰੇ ਰੂਬਰੂ ਕਰਵਾਉਂਦੇ ਆ। ਸਾਡੇ ਨਾਲ ਰੋਹਿਤ ਮਹਾਜਨ ਭਾਈ ਜੀ ਵੀ ਸਾਡੇ ਨਾਲ ਜੁੜ ਚੁੱਕੇ ਨੇ। ਤੇ ਭਾਜੀ, ਇੱਥੋਂ ਦਾ ਇਤਿਹਾਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਕਿ ਕੱਲ ਸ਼ਿਵਰਾਤਰੀ ਦਾ ਤਿਉਹਾਰ ਆ?
ਜੀ ਬਿਲਕੁਲ ਰੋਹਿਤ ਜੀ, ਸਭ ਤੋਂ ਪਹਿਲੇ ਤੇ ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਕਿ ਲਗਾਤਾਰ ਤੁਸੀਂ ਆਪਣੀ ਵੀਡੀਓ ਦੇ ਜ਼ਰੀਏ ਜਿਹੜੇ ਲੋਕ ਜਿਹੜੇ ਇਸ ਪਾਵਨ ਪਵਿੱਤਰ ਸਥਾਨ ਬਾਰੇ ਜਿਹੜੇ ਨਹੀਂ ਵੀ ਜਾਣਦੇ, ਉਹਨਾਂ ਨੂੰ ਪਤਾ ਲੱਗੇਗਾ। ਸੋ ਸਭ ਤੋਂ ਪਹਿਲੇ ਦੱਸ ਦਈਏ ਕਿ ਇਹ ਪ੍ਰਾਚੀਨ ਜਿਹੜਾ ਸ਼ਿਵ ਮੰਦਿਰ ਹੈ ਹਰੀਧਾਮ ਦਮੂਹਾ, ਜਿਸ ਨੂੰ ਮਿਨੀ ਹਰਿਦੁਆਰ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ ਔਰ ਭਗਵਾਨ ਸ਼ਿਵ ਭੋਲੇ ਦਾ ਸਾਕਸ਼ਾਤ ਜਿਹੜੇ ਇੱਥੇ ਤੁਸੀਂ ਦਰਸ਼ਨ ਜਿਹੜੇ ਨੇ ਉਹ ਕਰ ਸਕਦੇ ਹੋ। ਸੋ ਇਸ ਮੰਦਿਰ ਦਾ ਜਿਹੜਾ ਇਤਿਹਾਸ ਹੈ ਬਹੁਤ ਹੀ ਪੁਰਾਤਨ ਹੈ ਔਰ ਇਛਾਧਾਰੀ ਨਾਗ ਨਾਗਿਨ ਦਾ ਵੀ ਇਸ ਸਥਾਨ ਦੇ ਨਾਲ ਜਿਹੜਾ ਇਤਿਹਾਸ ਜਿਹੜਾ ਉਹ ਜੁੜਿਆ ਹੋਇਆ ਹੈ। ਹਾਂਜੀ। ਸੋ ਬਹੁਤ ਸਾਰੇ ਲੋਕ ਜਿਹੜੇ ਹਰਿਦੁਆਰ ਨਹੀਂ ਜਾ ਸਕਦੇ ਨੇ ਔਰ ਇਸ ਸਥਾਨ ਦੇ ਉੱਪਰ ਪਹੁੰਚ ਕੇ ਔਰ ਉਹ ਨਤਮਸਤਕ ਹੁੰਦੇ ਨੇ ਔਰ ਜਿਹੜਾ ਆਸ਼ੀਰਵਾਦ ਸ਼ਿਵ ਭੋਲੇ ਦਾ ਪ੍ਰਾਪਤ ਕਰਦੇ ਨੇ। ਸੋ ਦੇਸ਼ ਵਿਦੇਸ਼ ਤੋਂ ਲਗਾਤਾਰ ਸ਼ਰਧਾਲੂ ਜਿਹੜੇ ਨੇ ਇੱਥੇ ਪਹੁੰਚਦੇ ਨੇ ਔਰ ਭਗਵਾਨ ਸ਼ਿਵ ਭੋਲੇ ਦਾ ਜਿਹੜਾ ਆਸ਼ੀਰਵਾਦ ਹੈ ਉਹ ਪ੍ਰਾਪਤ ਕਰਦੇ ਨੇ। ਸੋ ਇੱਕ ਵਾਰ ਪਹਿਲੇ ਜਿਹੜਾ ਤੁਹਾਨੂੰ ਇਹ ਮੰਦਿਰ ਪਰਿਸਰ ਦਾ ਜਿਹੜਾ ਸਾਰਾ ਦਿਖਾ ਦਿੰਦੇ ਆ ਕਿ ਇੱਥੇ ਇਹ ਹੁਣ ਜਿਹੜਾ ਨਿਰਮਾਣ ਕੀਤਾ ਗਿਆ ਸੀ, ਇਸ ਦੇ ਵਿੱਚ ਮਾਂ ਭਗਵਤੀ ਜੀ ਦਾ ਸਰੂਪ ਜਿਹੜਾ ਇੱਥੇ ਉਸ ਦੀ ਪ੍ਰਾਣ ਪ੍ਰਤਿਸ਼ਠਾ ਕਰਨ ਤੋਂ ਬਾਅਦ ਇਸ ਮੰਦਿਰ ਦਾ ਜਿਹੜਾ ਨਿਰਮਾਣ ਕੀਤਾ ਗਿਆ ਔਰ ਮੰਦਿਰ ਕਮੇਟੀ ਵੱਲੋਂ ਬਹੁਤ ਹੀ ਅੱਛੇ ਅਰੇਂਜਮੈਂਟ ਜਿਹੜੇ ਕੀਤੇ ਜਾ ਰਹੇ ਨੇ ਔਰ ਲਗਾਤਾਰ ਇਸ ਸਥਾਨ ਦੇ ਉੱਪਰ ਇਹ ਸਰੋਵਰ ਪਵਿੱਤਰ ਹੈ, ਜਿੱਥੇ ਕਿ ਜਿਹੜੇ ਸ਼ਰਧਾਲੂ ਪਹੁੰਚਦੇ ਨੇ, ਇਸ਼ਨਾਨ ਕਰਕੇ ਇੱਥੇ ਜਿਹੜਾ ਉਸ ਤੋਂ ਬਾਅਦ ਭਗਵਾਨ ਸ਼ਿਵ ਭੋਲੇ ਦੇ ਜਿਹੜੇ ਮੰਦਿਰ ਦੇ ਵਿੱਚ ਨਤਮਸਤਕ ਹੁੰਦੇ ਨੇ। ਸੋ ਇਹ ਇਤਿਹਾਸ ਦੀ ਜਿਹੜੀ ਹੋਰ ਵੀ ਜਿਹੜੀ ਜਾਣਕਾਰੀ ਜਿਹੜੀ ਹੈ ਸਾਡੇ ਨਾਲ ਇਸ ਮੰਦਿਰ ਪਰਿਸਰ ਦੇ ਜਿਹੜੇ ਸੇਵਾਦਾਰ ਨੇ, ਉਹਨਾਂ ਕੋਲ ਵੀ ਅਸੀਂ ਲਵਾਂਗੇ ਜ਼ਰੂਰ।
ਓਕੇ।
ਮਹਾਸ਼ਿਵਰਾਤਰੀ ਦੇ ਪਰਵ ਦੇ ਉੱਪਰ ਦੇਸ਼ ਵਿਦੇਸ਼ ਤੋਂ ਸ਼ਰਧਾਲੂ ਜਿਹੜੇ ਨੇ ਨਤਮਸਤਕ ਹੋਣ ਲਈ ਭਗਵਾਨ ਸ਼ਿਵ ਭੋਲੇ ਦੇ ਮੰਦਿਰ ਦੇ ਵਿੱਚ ਪਹੁੰਚ ਰਹੇ ਨੇ। ਸੋ ਇਸੇ ਦੇ ਦੌਰਾਨ ਅੱਜ ਅਸੀਂ ਪਹੁੰਚੇ ਹਾਂ ਕਸਬਾ ਦੋਰਾਂਗਲਾ ਦੇ ਬਿਲਕੁਲ ਨਜ਼ਦੀਕ ਹਰੀਧਾਮ ਦਮੂਹਾ। ਹਰੀਧਾਮ ਦਮੂਹਾ ਦਾ ਜਿਹੜਾ ਸ਼ਿਵ ਮੰਦਿਰ, ਪ੍ਰਾਚੀਨ ਸ਼ਿਵ ਮੰਦਿਰ ਹੈ, ਜਿਸ ਨੂੰ ਮਿਨੀ ਹਰਿਦੁਆਰ ਦੇ ਨਾਮ ਨਾਲ ਵੀ ਜਾਣਿਆ ਜਾਂਦਾ। ਸੋ ਇਸ ਮੰਦਿਰ ਦਾ ਇਤਿਹਾਸ ਬਹੁਤ ਹੀ ਪੁਰਾਣਾ ਹੈ ਔਰ ਇਸ ਮੰਦਿਰ ਦੇ ਇਤਿਹਾਸ ਦੇ ਨਾਲ ਇੱਛਾਧਾਰੀ ਨਾਗ ਨਾਗਿਨ ਦਾ ਇਤਿਹਾਸ ਜਿਹੜਾ ਹੈ, ਉਹ ਵੀ ਜੁੜਿਆ ਹੋਇਆ ਹੈ। ਪੁਰਾਤਨ ਕਥਾ ਜਿਹੜੀ ਹੈ, ਇਸ ਦਾ ਸ਼ਿਵ ਮਹਾਪੁਰਾਣ ਦੇ ਵਿੱਚ ਵੀ ਇਸ ਮੰਦਿਰ ਦਾ ਜਿਹੜਾ ਬਖਾਨ ਉਹ ਕੀਤਾ ਗਿਆ। ਔਰ ਅਗਰ ਤੁਸੀਂ ਹਰਿਦੁਆਰ ਨਹੀਂ ਜਾ ਸਕਦੇ ਹੋ ਤਾਂ ਇਸ ਧਾਮ ਦੇ ਉੱਪਰ ਆ ਕੇ ਵੀ ਜਿਹੜਾ ਨਤਮਸਤਕ ਹੋ ਕੇ ਉਸ ਦੀ ਫਲ ਦੀ ਜਿਹੜੀ ਹੈ ਪ੍ਰਾਪਤੀ ਕਰ ਸਕਦੇ ਹੋ। ਸੋ ਇਸ ਬਾਰੇ ਹੋਰ ਜਿਹੜੀ ਮੰਦਿਰ ਦੇ ਇਤਿਹਾਸ ਦੀ ਜਾਣਕਾਰੀ ਲੈਂਦੇ ਹਾਂ। ਸਾਡੇ ਨਾਲ ਇਸ ਵਕਤ ਮੰਦਿਰ ਪਰਿਸਰ ਦੇ ਵਿੱਚ ਸ਼ਰਧਾਲੂ ਵੀ ਔਰ ਸੇਵਾਦਾਰ ਵੀ ਇੱਥੇ ਜਿਹੜੀ ਨਿਭਾ ਰਹੇ ਨੇ। ਮਹਿੰਦਰ ਜੀ ਇਸ ਵਕਤ ਸਾਡੇ ਨਾਲ ਇੱਥੇ ਮੌਜੂਦ ਨੇ ਔਰ ਉਹਨਾਂ ਕੋਲੋਂ ਵੀ ਇਸ ਮੰਦਿਰ ਦੇ ਪਾਵਨ ਇਤਿਹਾਸ ਬਾਰੇ ਜਾਣਕਾਰੀ ਲਵਾਂਗੇ ਔਰ ਸਾਡੇ ਨਾਲ ਰੋਹਿਤ ਜੀ ਵੀ ਦੋਰਾਂਗਲਾ ਤੋਂ, ਉਹ ਵੀ ਨਾਲ ਮੌਜੂਦ ਨੇ। ਸੋ ਸਭ ਤੋਂ ਪਹਿਲੇ ਮਹਿੰਦਰ ਜੀ, ਇਸ ਮੰਦਿਰ ਦੇ ਜਿਹੜੇ ਇਤਿਹਾਸ ਬਾਰੇ ਜਾਣਕਾਰੀ ਜਿਹੜੀ ਸ਼ਰਧਾਲੂਆਂ ਨੂੰ ਉਹ ਦਿੱਤੀ ਜਾਵੇ ਕਿ ਇਸ ਮੰਦਿਰ ਦਾ ਇਤਿਹਾਸ ਕੀ ਹੈ ਔਰ ਨਾਮ ਜਿਹੜਾ ਸੀਗਾ ਹਰੀਧਾਮ ਦਮੂਹਾ, ਜਿਸ ਦਾ ਬਖਾਨ ਸ਼ਾਸਤਰਾਂ ਦੇ ਵਿੱਚ ਵੀ ਜਿਹੜਾ ਕੀਤਾ ਗਿਆ। ਸੋ ਉਸ ਬਾਰੇ ਥੋੜੀ ਸ਼ਰਧਾਲੂਆਂ ਨੂੰ ਜਾਣਕਾਰੀ।
ਦੇਖੋ ਜੀ, ਇਹ ਜਿਹੜਾ ਹਰੀਧਾਮ ਦਮੂਹਾ ਨਾ, ਇਹ ਸਾਡਾ ਇਤਿਹਾਸਕ ਜਗ੍ਹਾ ਵਾ, ਸਾਡੇ ਇਲਾਕੇ ਦੀ ਇਤਿਹਾਸਕ ਜਗ੍ਹਾ ਵਾ, ਜਿੱਥੇ ਹਰ ਇੱਕ ਬੰਦੇ ਦੀ ਕਾਮਨਾ ਪੂਰੀ ਹੁੰਦੀ ਹੈ। ਜੋ ਵੀ ਬੰਦਾ ਸੁੱਖ ਕੇ ਜਾਂਦਾ, ਉਹਦੀ ਮਨੋਕਾਮਨਾ ਸੱਚੇ ਮਨ ਨਾਲ ਹੁੰਦੀ ਹੈ। ਬਾਕੀ ਇਹ ਸ਼ਕਤੀ ਵਾਲੀ ਜਗ੍ਹਾ ਬਹੁਤ ਜ਼ਿਆਦਾ ਵਾ। ਇਹਦੇ ਵਿੱਚ ਇਹ ਦੋਨੇ ਭੈਣ ਭਰਾ ਸੀਗੇ, ਇੱਛਾਧਾਰੀ ਤੇ ਉਹਨਾਂ ਦੀ ਭੈਣ। ਇਹਨਾਂ ਦਾ ਕਿਤੇ ਵਿਛੋੜਾ ਪੈ ਗਿਆ ਮਹਾਰਾਜ ਜੀ। ਇਹ ਭੈਣ ਤੇ ਭਰਾ ਦਾ ਜਦੋਂ ਵਿਛੋੜਾ ਪਿਆ ਤੇ ਇਹਨੂੰ ਨਾ ਉੱਥੋਂ ਚੁੱਕ ਕੇ ਤੇ ਸਪੇਰੇ ਇਹਨੂੰ ਲੈ ਗਏ ਕਲਾਨੌਰ ਸਾਈਡ। ਉਸ ਤੋਂ ਬਾਅਦ ਜਦੋਂ ਕਲਾਨੌਰ ਲੈ ਗਏ ਤੇ ਉਹ ਨਾ ਬੜਾ ਭਾਰਾ ਲੱਗਣ ਲੱਗ ਪਿਆ ਉਹਨਾਂ ਨੂੰ। ਉਹਨਾਂ ਸੋਚਿਆ ਵੀ ਇਹ ਬਹੁਤ ਜ਼ਿਆਦਾ ਭਾਰਾ ਤੇ ਕਿਉਂ ਨਾ ਕਿਸੇ ਨੂੰ ਹੋਰ ਨੂੰ ਚੁਕਾ ਦਈਏ। ਉਹਨਾਂ ਨੇ ਕੀਤਾ ਵੀ ਉਹ ਗੁੱਜਰ ਨੂੰ ਸੱਦਿਆ। ਗੁੱਜਰ ਨੂੰ ਬੁਲਾਇਆ ਤੇ ਗੁੱਜਰ ਨੂੰ ਕਹਿਣ ਲੱਗੇ ਵੀ ਗੱਲ ਕਰ ਵੀ ਤੂੰ ਇਹਨੂੰ ਚੁੱਕ ਕੇ ਤੇ ਸਾਨੂੰ ਉੱਥੇ ਛੱਡ ਆਵੇਂਗਾ? ਉਹਨੇ ਕਿਹਾ ਜੀ ਨਾ, ਮੈਂ ਛੱਡ ਆਵਾਂਗਾ। ਉਹਨੇ ਅੱਗੋਂ ਸਪੇਰੇ ਨੇ, ਨਾਗ ਦੇਵਤਾ ਨੇ ਇਹ ਗੱਲ ਕਹੀ ਵੀ ਤੂੰ ਮੈਨੂੰ ਚੁੱਕ ਤੇ ਮੈਂ ਫੁੱਲਾਂ ਤੋਂ ਜਾਪਾਂਗਾ, ਭਾਰ ਨਹੀਂ ਲੱਗਿਆ, ਫੁੱਲਾਂ ਜਾਪਾਂਗਾ। ਜਦੋਂ ਉਹ ਚੁੱਕ ਕੇ ਲੈ ਗਏ ਨੇ ਤੇ ਉਹ ਵਿੱਥ ਪਾਉਂਦੇ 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 ਕਾਫੀ ਵਿੱਥ ਪੈ ਗਈ ਉਹਨਾਂ ਦੀ। ਜਦੋਂ ਵਿੱਥ ਪੈ ਗਈ ਨਾ ਤੇ ਉਹ ਕਹਿੰਦਾ ਵੀ ਹੁਣ ਏਦਾਂ ਕਰ, ਤੂੰ ਹੁਣ ਮੇਰੀ ਪਿੱਠ ਉੱਪਰ ਬੈਠ ਤੇ ਮੈਂ ਤੈਨੂੰ ਹੁਣ ਪਹੁੰਚਾਵਾਂਗਾ। ਭੈਣ ਵਿਲਕਦੀ ਪਹਾੜਾਂ ਸਾਈਡ ਤੋਂ ਵਾਪਸ ਇੱਧਰ ਨੂੰ ਆਈ, ਇੱਥੋਂ ਆਣ ਕੇ ਉਹ ਵੀ ਉੱਧਰੋਂ ਇੱਧਰ ਨੂੰ ਆਏ, ਇੱਥੇ ਆਣ ਕੇ ਦੋਵਾਂ ਦਾ ਮੇਲ ਹੋਇਆ। ਜਦੋਂ ਇਹਨਾਂ ਦਾ ਦੋਵਾਂ ਦਾ ਮੇਲ ਹੋਇਆ ਨਾ, ਤੇ ਫਿਰ ਬਾਅਦ ਦੇ ਵਿੱਚ ਇਹਨਾਂ ਨੇ ਇੱਥੇ ਆਣ ਕੇ ਇਹਦਾ ਨਾਂ ਵੱਜ ਗਿਆ ਦੋ ਮੂੰਹਾਂ। ਦੋਨਾਂ ਭੈਣ ਭਰਾ ਦਾ ਜੋ ਮੂੰਹ ਮਿਲਿਆ ਆਪਸ ਵਿੱਚ ਇਹਨਾਂ ਦਾ, ਉਦੋਂ ਇਹਦਾ ਨਾਂ ਵੱਜਾ ਦੋਮੂਹਾਂ। ਇਸ ਮਾਰਿਆ ਇਹ ਜਗ੍ਹਾ ਜਿਹੜੀ ਦਮੂਹੇ ਦੇ ਨਾਂ ਤੇ ਉਦੋਂ ਦੀ ਬਣੀ ਦੀ ਆ। ਜਿਸ ਤਰ੍ਹਾਂ ਨਾਗ ਦੇਵਤਾ ਚੱਲਿਆ ਵਾ, ਉਸੇ ਤਰ੍ਹਾਂ ਹੀ ਉਹ ਅਜੇ ਤੱਕ
ਤੁਸੀਂ ਉਹ ਦੱਸ ਰਹੇ ਸੀ ਕਿ ਜਿਹੜਾ ਇਹ ਆਕਾਰ ਹੈ, ਜਿਸ ਤਰ੍ਹਾਂ ਕਿਰਨ ਨਾਲੇ ਦਾ ਜਿਹੜਾ ਇਹ ਆਕਾਰ ਬਣਿਆ ਹੋਇਆ ਕਿ ਉਸੇ ਤਰੀਕੇ ਦੇ ਨਾਲ।
ਹਾਂਜੀ, ਹਾਂ, ਨਾਗ ਦੇਵਤਾ ਜਿਸ ਤਰ੍ਹਾਂ ਜਿੱਥੋਂ ਲੰਘਿਆ, ਜਿਸ ਤਰ੍ਹਾਂ ਲੰਘਿਆ ਵਲ ਖਾ ਕੇ, ਇਸ ਤਰ੍ਹਾਂ ਏਦਾਂ ਹੀ ਬਣਿਆ ਦਾ। ਜਾ ਕੇ ਇੱਥੋਂ ਪੁਲ ਤੋਂ ਲੈ ਕੇ ਗਾਂਹ ਝਾਤੀ ਮਾਰ ਕੇ ਦੇਖ ਲਓ, ਸਾਰਾ ਤੁਹਾਨੂੰ ਇਹੋ ਜਾਪੇਗਾ। ਕਿਉਂ ਅਜੇ ਡਰੇਨ ਤੇ ਨਹੀਂ ਬਣੀ, ਇਹ ਏਦਾਂ ਹੀ ਨਾਲਾ ਚੱਲਣ ਡਿਆ ਵਾ। ਉਹ ਜਿਸ ਤਰ੍ਹਾਂ ਸੱਪ ਨਾਗ ਦੇਵਤਾ ਲੰਘਿਆ, ਉਸ ਤਰ੍ਹਾਂ ਹੀ ਇਹ ਗਿਆ ਵਾ। ਫਿਰ ਜਦੋਂ ਇੱਥੇ ਆਣ ਕੇ ਇਕੱਠੇ ਹੋਏ ਨੇ ਤੇ ਗੁੱਜਰ ਨੂੰ ਕਹਿਣ ਲੱਗਾ ਵੀ ਮੇਰੇ ਕੋਲ ਜੋ ਮੰਗਣਾ ਤੂੰ ਮੰਗ। ਉਹਨੇ ਕਿਹਾ, ਬਾਬਾ ਜੀ, ਤੁਹਾਡਾ ਦਿੱਤਾ ਸਭ ਕੁਛ। ਉਹਨੇ ਕਿਹਾ, ਫੇਰ ਹੀ ਕਹਿੰਦਾ, ਨਹੀਂ ਯਾਰ, ਤੂੰ ਮੰਗ ਮੇਰੇ ਕੋਲ। ਕਹਿੰਦਾ, ਫਿਰ ਮੈਨੂੰ ਐਂ ਕਰੋ, ਮੱਝਾਂ ਦੇ ਦਿਓ। ਉਹਨਾਂ ਫਿਰ ਇਹਨਾਂ ਨੂੰ ਮੱਝਾਂ ਦਿੱਤੀਆਂ। ਉਹਨੇ ਕਿਹਾ ਵੀ ਤੂੰ ਵਾੜਾ ਵੱਲ ਲੈ ਇੱਕ, ਉਹਦੇ ਵਿੱਚ ਤੂੰ ਜਾ ਕੇ ਨਾ ਏਦਾਂ ਤੁਰਿਆ ਜਾ, ਤੇਰੇ ਮਗਰ ਮੱਝਾਂ ਆਉਣਗੀਆਂ, ਪਰ ਪਿੱਛੇ ਭੌਂਕ ਨਾ ਵੇਖੀਂ। ਜਦੋਂ ਉਹਨੇ ਵੇਖਿਆ ਵੀ ਮੱਝਾਂ ਜਿਹੜੀਆਂ ਨਾ ਵਾੜੇ ਦੇ ਵਿੱਚ ਕਿੰਨੀਆਂ ਕੁ ਵੜ ਗਈਆਂ, ਪਛਾਂ ਝਾਤੀ ਮਾਰੀ, ਜਿਹੜੀਆਂ ਪਿੱਛੇ ਰਹਿ ਗਈਆਂ ਉਹ ਵਰਮੇ ਬਣ ਗਈਆਂ ਤੇ ਜਿਹੜੀਆਂ ਅੰਦਰ ਸੀ ਨਾ ਉਹ ਗੁੱਜਰਾਂ ਕੋਲ ਰਹੀਆਂ। ਹਾਂਜੀ, ਇਸ ਮਾਰਿਆਂ ਇਹ ਜਿਹੜੀ ਜਗ੍ਹਾ ਸਾਡੀ ਆ ਬਹੁਤ ਪਵਿੱਤਰ ਤੇ ਬਹੁਤ ਜ਼ਿਆਦਾ ਸ਼ਕਤੀਮਾਨ ਆ, ਕਿਉਂਕਿ ਸਾਡੇ ਨਾਲੋਂ ਦੂਜੇ ਲੋਕ ਜਿਹੜੇ ਕੌਮ ਦੇ ਨੇ ਬਹੁਤ ਜ਼ਿਆਦਾ ਮੰਨਦੇ ਨੇ, ਹਿੰਦੂਆਂ ਨਾਲੋਂ ਵੀ ਜ਼ਿਆਦਾ ਦੂਜੇ ਕੌਮ ਮੰਨਦੇ ਨੇ। ਇੱਥੇ ਮੇਲਾ ਸ਼ਿਵਰਾਤਰੀ ਦਾ ਤੇ ਵਿਸਾਖੀ ਦਾ ਭਰਵਾਂ ਮੇਲਾ ਲੱਗਦਾ ਵਾ। ਲੋਕੀ ਰਾਤ ਨੂੰ 12 ਵਜੇ ਤੱਕ ਲੋਕੀ ਲੱਗ ਪੈਂਦੇ ਨੇ, ਸਾਰਾ ਦਿਨ ਆਵਾਜਾਈ ਰਹਿੰਦੀ ਆ। ਇਸ ਮਾਰਿਆਂ ਇਹ ਸਾਡੇ ਜਗ੍ਹਾ ਜਿਹੜੀ ਬਹੁਤ ਜ਼ਿਆਦਾ ਪਵਿੱਤਰ ਆ। ਹਰਿਦੁਆਰ ਜਾਣ ਦੀ ਲੋੜ ਨਹੀਂ, ਸਿਰਫ ਹਰਿਦੁਆਰ ਇੱਥੇ ਹੀ ਆ। ਜੋ ਵੀ ਆਪਾਂ ਮਨੋਕਾਮਨਾ ਕਰਾਂਗੇ, ਸਾਡੀ ਪੂਰਨ ਸੰਪੂਰਨ ਹੁੰਦੀ ਆ। ਇੱਥੋਂ ਦਾ ਕੋਈ ਚੀਜ਼ ਬੰਦਾ ਇਨਸਾਨ ਕੋਈ ਖਾ ਕੇ ਦੇਖ ਲੇ ਨਾ, ਉਹਨੂੰ ਪਤਾ ਲੱਗ ਜਾਏਗਾ ਵੀ ਮੈਂ ਕੀ ਖਾਧਾ, ਨਹੀਂ ਕੀ ਖਾਧਾ। ਇਸ ਮਾਰਿਆਂ ਸਾਡੇ ਘਰਾਂ ਵਿੱਚ ਇਸ ਮੌਕੇ ਜੰਗਲ 'ਚ ਮੰਗਲ ਹੋਇਆ।
ਸੋ ਇੱਕ ਬੜਾ ਹੀ ਪੁਰਾਤਨ ਜਿਹੜਾ ਇਸ ਜਗ੍ਹਾ ਦਾ ਜਿਹੜਾ ਇਤਿਹਾਸ ਸੀਗਾ ਔਰ ਦੇਸ਼ ਵਿਦੇਸ਼ ਤੋਂ ਸ਼ਰਧਾਲੂ ਲਗਾਤਾਰ ਮਹਾਸ਼ਿਵਰਾਤਰੀ ਪਰਵ ਤੇ ਔਰ ਵਿਸਾਖੀ ਦੇ ਪਰਵ ਤੇ ਇੱਥੇ ਪਹੁੰਚਦੇ ਵੀ ਨੇ, ਦਰਸ਼ਨ ਵੀ ਕਰਦੇ ਨੇ ਔਰ ਇਸ ਜਗ੍ਹਾ ਤੋਂ ਕਈ ਜਿਹੜੀਆਂ ਮਨੋਕਾਮਨਾ ਨੇ ਉਹ ਸ਼ਰਧਾਲੂਆਂ ਦੀਆਂ ਪੂਰੀਆਂ ਹੁੰਦੀਆਂ ਨੇ। ਸੋ ਇਸੇ ਤਰੀਕੇ ਦੇ ਨਾਲ ਹਰ ਸਾਲ ਜਿਹੜਾ ਮਹਾਸ਼ਿਵਰਾਤਰੀ ਪਰਵ ਤੇ ਮੰਦਿਰ ਕਮੇਟੀ ਟਰਸਟ ਵੱਲੋਂ ਜਿਹੜੇ ਬੜੇ ਵਧੀਆ ਅਰੇਂਜਮੈਂਟ ਜਿਹੜੇ ਕੀਤੇ ਜਾਂਦੇ ਨੇ। ਸੋ ਮਹਾਸ਼ਿਵਰਾਤਰੀ ਪਰਵ ਤੇ ਦੇਸ਼ ਵਿਦੇਸ਼ 'ਚ ਜਿੱਥੇ ਵੀ ਸ਼ਰਧਾਲੂ ਜਿਹੜੇ ਨੇ, ਜਿਹੜੇ ਕਿ ਇਤਿਹਾਸਿਕ ਇਸ ਸ਼ਿਵ ਮੰਦਿਰ ਦੇ ਵਿੱਚ ਅਗਰ ਆਣਾ ਚਾਹੁੰਦੇ ਨੇ ਤਾਂ ਤੁਸੀਂ ਦੋ ਜਿਹੜੇ ਇਸ ਦੇ ਰੂਟ ਨੇ ਔਰ ਇੱਕ ਤੁਸੀਂ ਬਿਲਕੁਲ ਨਜ਼ਦੀਕੀ ਕਸਬਾ Dorangla ਔਰ ਦੂਸਰਾ ਜਿਹੜਾ ਹਰਦਾਨ ਵਿਲੇਜ ਹੈ। ਅਗਰ ਤੁਸੀਂ Gurdaspur ਸਾਈਡ ਤੋਂ ਆਣਾ ਚਾਹੁੰਦੇ ਹੋ ਤਾਂ ਹਰਦੋ ਛੰਨੀਆਂ ਰੋਡ ਤੋਂ ਬਿਲਕੁਲ ਨਜ਼ਦੀਕ ਜਦੋਂ ਤੁਸੀਂ ਆਓਗੇ ਤਾਂ ਤੁਹਾਨੂੰ ਇਹ ਮੰਦਿਰ ਜਿਹੜਾ ਉੱਥੋਂ ਨਜ਼ਦੀਕ ਹੈ ਔਰ ਅਗਰ Dorangla ਸਾਈਡ ਤੋਂ ਤੁਸੀਂ ਆ ਰਹੇ ਹੋ ਜਾਂ ਦੀਨਾਨਗਰ ਸਾਈਡ ਤੋਂ, ਫਿਰ ਵਾਇਆ Dorangla ਤੁਸੀਂ ਇਸ ਜਗ੍ਹਾ ਦੇ ਉੱਪਰ ਪਹੁੰਚ ਸਕਦੇ ਹੋ।
ਇਹ ਭੈੜ ਆਈ ਹੈ ਨਾ ਮਹਾਰਾਜ ਦੀ, ਉਦੋਂ ਜਿੱਥੋਂ ਉੱਪਰੋਂ ਪਹਾੜਾਂ ਚੱਲੀ ਹੈ ਨਾ, ਉਹ ਕਿਰਨ ਸਾਡੇ ਆਪਣੇ ਮਗਰ ਮੁੱਦੇ ਲਾਗੋਂ ਸਾਰੀ ਇਸ ਤਰ੍ਹਾਂ ਹੀ ਆਉਣ ਡਈ ਆ। ਹੁਣ ਉਹਦੀ ਡਰੇਨ ਥੋੜ੍ਹੀ ਸਾਫ਼ ਹੋਈ ਆ, ਨਹੀਂ ਤਾਂ ਪਹਿਲਾਂ ਬਿਲਕੁਲ ਜਿਸ ਤਰ੍ਹਾਂ ਉਹ ਆਈ ਆ, ਉਸ ਤਰ੍ਹਾਂ ਨਾਗ ਦੇਵਤਾ ਆਇਆ, ਉਦਾਂ ਹੀ ਉਹ ਆਈ ਸਾਡੇ ਇੱਥੇ। ਇੱਥੇ ਆਣ ਕੇ ਦੋਵਾਂ ਜੀਆਂ ਦਾ ਹੋਇਆ। ਉਹਨਾਂ ਨੇ ਇੱਥੇ ਕਿਹਾ ਵੀ ਜੋ ਵੀ ਕੋਈ ਸੁੱਖਣਾ ਸੁੱਖੇਗਾ, ਉਹਦੀ ਸੰਪੂਰਨ ਹੋਏਗੀ। ਜਿਸ ਚੀਜ਼ ਦੀ ਮਰਜ਼ੀ ਸੁੱਖਣਾ ਸੁੱਖ ਕੇ ਵੇਖ ਲਓ, ਇੱਥੇ ਸੰਪੂਰਨ ਹੋਏਗੀ। ਜੇ ਕਿਸੇ ਨੂੰ ਫੋੜੇ ਫਿਣਸੇ ਨਿਕਲਦੇ, ਪਰਲੇ ਬੰਨੇ ਪੌੜੀਆਂ ਬਣੀਆਂ, ਉੱਥੇ ਨਹਾ ਲਓ ਜਾ ਕੇ, ਉੱਥੇ ਉਹਨਾਂ ਦਾ ਪ੍ਰਵੇਸ਼ ਹੋਇਆ ਹੈਗਾ ਤੇ ਉੱਥੇ ਜਾ ਕੇ ਨਹਾ ਲਓ ਤੇ ਬੱਚੇ ਨੂੰ ਸੋਕੜਾ ਵੀ ਹਟ ਜਾਏਗਾ, ਸਭ ਕੁਝ ਚੀਜ਼ ਹਟ ਜਾਂਦੀ ਹੈ। ਤੇ ਆਪਣੇ ਸੱਚੇ ਮਨ ਨਾਲ ਇੱਥੇ ਆਓ ਤੇ ਤੁਹਾਨੂੰ ਧੰਨ ਧੰਨ ਹੋ ਜਾਏਗੀ ਇਸ ਜਗ੍ਹਾ ਦੇ ਉੱਤੇ। ਹੱਥ ਜੋੜ ਕੇ ਬੇਨਤੀ ਆ ਵੀ ਦੁਨੀਆ ਤੇ ਬਹੁਤ ਜ਼ਿਆਦਾ ਇੱਜ਼ਤ ਕਰਦੀ ਆ, ਪਰ ਅਸੀਂ ਉਹਨਾਂ ਦੇ ਨਾਲੋਂ ਵੀ ਕਹਿੰਦੇ ਵੀ ਸਾਨੂੰ ਰੱਬ ਨੇ ਸਾਡੇ ਘਰ ਵਿੱਚ ਹੀ ਆਪਣੇ ਮੰਦਿਰ ਬਣਾਤਾ ਇਹੋ ਜਿਹਾ ਜਿੱਥੇ ਸਾਨੂੰ ਹਰਿਦੁਆਰ ਜਾਣ ਦੀ ਲੋੜ ਨਹੀਂ।
ਸੋ ਇਸ ਵਕਤ ਸ਼ਰਧਾਲੂ ਵੀ ਔਰ ਸੇਵਾਦਾਰ ਵੀ ਇੱਥੇ ਬਖੂਬੀ ਜਿਹੜੀਆਂ ਸੇਵਾਵਾਂ ਨਿਭਾਉਂਦੇ ਨੇ। ਆਸ-ਪਾਸ ਦੇ ਇਲਾਕੇ ਦੇ ਜਿਹੜੇ ਨੌਜਵਾਨ ਇੱਥੇ ਪਹੁੰਚ ਕੇ ਔਰ ਇਸੇ ਤਰੀਕੇ ਦੇ ਨਾਲ ਭਗਵਾਨ ਸ਼ਿਵ ਭੋਲੇ ਦਾ ਜਿਹੜਾ ਆਸ਼ੀਰਵਾਦ ਹੈ ਉਹ ਪ੍ਰਾਪਤ ਕਰਦੇ ਨੇ। ਸੋ ਤੁਸੀਂ ਵੀ ਜਦੋਂ ਵੀ ਆਣਾ ਚਾਹੁੰਦੇ ਹੋ, ਇਸ ਦਰਬਾਰ ਦੇ ਉੱਪਰ ਪਹੁੰਚੋ ਔਰ ਹਰੀਧਾਮ ਦਮੂਹਾ ਦੇ ਵਿੱਚ ਨਤਮਸਤਕ ਹੋ ਕੇ ਭਗਵਾਨ ਸ਼ਿਵ ਭੋਲੇ ਦਾ ਆਸ਼ੀਰਵਾਦ ਪ੍ਰਾਪਤ ਕਰੋ।